ਅਥ ਲਛਮਨ ਯੁੱਧ ਕਥਨੰ, ਹੁਣ ਲਕਸ਼ਮਣ ਇਹ ਯੁੱਧ ਦਾ ਕਥਨ। ਅਨਕਾ ਛੰਦ। ਜਬ ਸਰ ਲਾਗੇ, ਲਵ ਕੁਸ਼ ਦੇ ਜਦੋਂ ਤੀਰ ਲੱਗੇ, ਤਬ ਸਭ ਭਾਗੇ, ਤਦੋਂ ਰਾਮ ਦੇ ਸਾਰੇ ਸੂਰਮੇ ਭੱਜ ਗਏ। ਦਲਪਤ ਮਾਰੇ, ਉਹਨਾਂ ਦੇ ਸੈਨਾਪਤੀ ਮਾਰੇ ਗਏ। ਭੱਟ ਪਟਕਾਰੇ, ਅਤੇ ਕਈ ਭਜਾ ਦਿੱਤੇ ਗਏ। ਹੈ ਤਜ ਭਾਗੇ, ਕਈ ਯੋਧੇ ਘੋੜੇ ਛੱਡ ਕੇ ਭੱਜ ਗਏ। ਰਘੁਬਰ ਆਗੇ, ਅਤੇ ਸ਼੍ਰੀ ਰਾਮ ਅੱਗੇ ਜਾ ਕੇ ਬਹੁ ਬਿਧ ਰੋਵੈਂ, ਬਹੁਤ ਤਰ੍ਹਾਂ ਨਾਲ ਰੋਣ ਲੱਗੇ। ਸਮੂਹੇ ਨਾ ਜੋਵੈਂ, ਪਰ ਸ਼ਰਮ ਦੇ ਮਾਰੇ ਸਾਹਮਣੇ ਨਹੀਂ ਵੇਖ ਸਕਦੇ। ਲਵ ਅਰ ਮਾਰੇ, ਹੇ ਰਾਮ ਜੀ, ਲਵ ਨੇ ਵੈਰੀਆਂ ਨੂੰ ਮਾਰ ਦਿੱਤਾ ਹੈ। ਤਵ ਦਲ ਹਾਰੇ, ਤੁਹਾਡੀ ਸੈਨਾ ਹਾਰ ਗਈ ਹੈ। ਦ્વੈ ਸਿਸ ਜੀਤੇ, ਦੋ ਬਾਲਕ ਜਿੱਤ ਗਏ ਹਨ। ਨਹਿ ਭੈ ਭੀਤੇ, ਉਹ ਡਰ ਨਹੀਂ ਮੰਨਦੇ। ਲਛਮਨ ਭੇਜਾ, ਸ਼੍ਰੀ ਰਾਮ ਨੇ ਲਕਸ਼ਮਣ ਨੂੰ ਭੇਜਿਆ। ਬਹੁ ਦਲ ਲੇਜਾ, ਉਸ ਨੂੰ ਕਿਹਾ ਕਿ ਬਹੁਤ ਸਾਰੀ ਸੈਨਾ ਲੈ ਜਾਓ। ਜਿਨ ਸਿਸ ਮਾਰੂ, ਪਰ ਬੱਚਿਆਂ ਨੂੰ ਮਾਰਨਾ ਨਹੀਂ। ਮੋਹਿ ਦਿਖਾਰੂ, ਮੈਨੂੰ ਲਿਆ ਕੇ ਵਿਖਾਓ। ਸੁਣ ਲਹੋ ਭਰਾਤੰ, ਸ਼੍ਰੀ ਰਾਮ ਦੀ ਗੱਲ ਨੂੰ ਰਘੁਬਰ ਬਾਤੰ, ਲਕਸ਼ਮਣ ਨੇ ਸੁਣਿਆ। ਸੱਜ ਦਲ ਚੱਲਿਓ, ਤਾਂ ਸੈਨਾ ਸਜਾ ਕੇ ਚੱਲ ਪਿਆ। ਜਲ ਥਲ ਹਲਿਓ, ਉਸ ਵੇਲੇ ਜਲ ਥਲ ਹਿੱਲ ਗਿਆ। ਉਠ ਦਲ ਧੂਰੰ, ਦਲਾਂ ਦੇ ਚੱਲਣ ਨਾਲ ਉੱਠੀ ਗਰਦ ਨੇ ਆਕਾਸ਼ ਵਿੱਚ ਫੈਲ ਕੇ ਨਭ ਝੜ ਪੂਰੰ, ਬੱਦਲਵਾਹੀ ਵਰਗੀ ਹਾਲਤ ਕਰ ਦਿੱਤੀ ਹੈ। ਚਹੁੰ ਦਿਸ ਢੂਕੇ, ਦੋਹਾਂ ਪਾਸਿਆਂ ਤੋਂ ਯੋਧੇ ਆ ਚੁੱਕੇ ਹਨ। ਹਰ ਹਰ ਕੂਕੇ, ਅਤੇ ਮੂੰਹੋਂ ਹਰ ਹਰ ਬੋਲਦੇ ਹਨ। ਬਰਖਤ ਬਾਣੰ, ਤੀਰ ਚਲਾਉਂਦੇ ਹਨ। ਥਿਰਕਤ ਜਵਾਨੰ, ਜਿਨ੍ਹਾਂ ਨੂੰ ਵੱਜਦੇ ਹਨ ਉਹ ਜਵਾਨ ਥਿਰਕਦੇ ਹਨ। ਲਹਿ ਲਹਿ ਤੁਜਨੰ, ਝੰਡੀਆਂ ਝੁਲਦੀਆਂ ਹਨ। ਖਹਿ ਖਹਿ ਭੁਜਨੰ, ਅਤੇ ਸੂਰਮਿਆਂ ਦੀਆਂ ਬਾਹਾਂ ਗੁੱਥਮ ਗੁੱਥਾ ਹੋ ਰਹੀਆਂ ਹਨ। ਹੱਸ ਹੱਸ ਢੁਕੇ, ਹੱਸ ਹੱਸ ਕੇ ਸੂਰਮੇ ਨੇੜੇ ਢੁਕਦੇ ਹਨ। ਕਸ ਕਸ ਕੂਕੇ, ਜ਼ੋਰ ਜ਼ੋਰ ਨਾਲ ਬੋਲਦੇ ਹਨ। ਸੁਣ ਸੁਣ ਬਾਲੰ, ਹੇ ਬਾਲਕੋ ਸੁਣੋ। ਹਠ ਤਜ ਉਤਾਲੰ, ਹਠ ਨੂੰ ਜਲਦੀ ਛੱਡ ਦਿਓ। ਦੋਹਰਾ। ਹਮ ਨਹੀਂ ਤਿਆਗਤ ਬਾਜ ਬਰ, ਸੁਣ ਲਛਮਣਾ ਕੁਮਾਰ। ਲਵ ਅਤੇ ਕੁਸ਼ ਨੇ ਉੱਤਰ ਦਿੱਤਾ, ਹੇ ਲਕਸ਼ਮਣ ਕੁਮਾਰ ਸੁਣੋ, ਅਸੀਂ ਇਸ ਸੁੰਦਰ ਘੋੜੇ ਨੂੰ ਨਹੀਂ ਛੱਡਾਂਗੇ। ਆਪਣੋ ਭਰ ਬਲ ਜੁਧ ਕਰ, ਅਬ ਹੀ ਸੰਕ ਵਿਸਾਰ। ਤੂੰ ਆਪਣਾ ਸਾਰਾ ਜ਼ੋਰ ਲਾ ਕੇ ਨਿਸੰਗ ਹੋ ਕੇ ਯੁੱਧ ਕਰ। ਅਣਕਾ ਛੰਦ। ਲਛਮਣ ਗੱਜਿਓ। ਇਹ ਸੁਣ ਕੇ ਲਕਸ਼ਮਣ ਗੱਜਿਆ। ਵੱਡ ਧਨ ਸਜਿਓ ਅਤੇ ਹੱਥ ਵਿੱਚ ਵੱਡਾ ਧਨੁਸ਼ ਧਾਰਨ ਕਰ ਲਿਆ। ਬਹੁਤ ਸਰ ਛੋਰੇ, ਬਹੁਤ ਤੀਰ ਛੱਡੇ। ਜਨ ਘਣ ਉਰੇ, ਮਾਨੋ ਬੱਦਲਾਂ ਤੋਂ ਗੜੇ ਵਰਦੇ ਹੋਣ। ਉਤ ਦਿਵ ਦੇਖੈ, ਉਧਰ ਦੇਵਤੇ ਦੇਖਦੇ ਹਨ। ਧੰਨ ਧੰਨ ਲੇਖੈ ਅਤੇ ਧੰਨ ਧੰਨ ਉਚਾਰਦੇ ਹਨ। ਇਤ ਸਰ ਛੋਰੇ, ਇਧਰੋਂ ਤੀਰ ਛੁੱਟਦੇ ਹਨ ਜਿਨ੍ਹਾਂ ਨਾਲ ਸੂਰਮਿਆਂ ਦੇ ਮਸ ਕਣ ਟੁੱਟੈ, ਮਾਸ ਦੇ ਨਿੱਕੇ ਨਿੱਕੇ ਕਣ ਟੁੱਟ ਕੇ ਡਿੱਗਦੇ ਹਨ। ਭੱਟ ਬਰ ਗਾਜੈ, ਸ੍ਰੇਸ਼ਟ ਸੂਰਮੇ ਗੱਜਦੇ ਹਨ। ਦੁਦੰਭ ਬਾਜੈ, ਧੌਂਸੇ ਵੱਜਦੇ ਹਨ। ਸਰ ਬਰ ਛੋਰੈ, ਚੰਗੇ ਬਾਣ ਚੱਲਦੇ ਹਨ। ਮੁਖ ਨਹਿ ਮੋਰੈ, ਯੋਧੇ ਮੂੰਹ ਨਹੀਂ ਮੋੜਦੇ। ਲਛਮਣ ਬਾਚ ਸਿਸ ਸੋ, ਲਛਮਣ ਨੇ ਬੱਚਿਆਂ ਨੂੰ ਕਿਹਾ। ਅਣਕਾ ਛੰਦ। ਸਿਣ ਸਿਣ ਲੜਕਾ, ਸੁਣੋ ਸੁਣੋ ਲੜਕਿਓ, ਜਿਨ ਕਰ ਕਰਖਾ, ਲੜਾਈ ਕਰਖਾ ਨਾ ਕਰੋ। ਦੇ ਮਿਲ ਘੋਰਾ, ਘੋੜਾ ਦੇ ਕੇ ਮਿਲ ਪਵੋ। ਤੋਹੇ ਬਲ ਥੋਰਾ, ਤੁਹਾਡੇ ਵਿੱਚ ਬਲ ਥੋੜਾ ਹੈ। ਹਠ ਤਜ ਆਈਐ, ਹਠ ਨੂੰ ਛੱਡ ਕੇ ਆ ਜਾਓ। ਜਿਨ ਸਮੂਹੀ ਆਈਐ, ਟਾਕਰਾ ਨਾ ਕਰੋ। ਮਿਲ ਮਿਲ ਮੋਕੋ, ਮੈਨੂੰ ਆ ਮਿਲੋ। ਡਰ ਨਹੀਂ ਤੋਕੋ, ਤੁਹਾਨੂੰ ਕੋਈ ਡਰ ਨਹੀਂ। ਸਿਸ ਨਹੀਂ ਮਾਨੀ, ਲਕਸ਼ਮਣ ਦੀ ਗੱਲ ਬੱਚਿਆਂ ਨੇ ਨਹੀਂ ਮੰਨੀ। ਅਤ ਅਭਿਮਾਨੀ, ਉਹ ਵੱਡੇ ਅਭਿਮਾਨੀ ਹਨ। ਗਹਿ ਧਨ ਗੱਜਿਓ, ਧਨੁਸ਼ ਫੜ ਕੇ ਉਹ ਗੱਜਦੇ ਹਨ। ਦੋ ਪੱਗ ਨਾ ਭੱਜਿਓ ਅਤੇ ਯੁੱਧ ਭੂਮੀ ਵਿੱਚੋਂ ਦੋ ਕਦਮ ਵੀ ਨਹੀਂ ਹਟਦੇ ਹਨ। ਅਜਬਾ ਛੰਦ। ਰੁੱਧੇ ਰਣ ਭਾਈ, ਦੋਵੇਂ ਭਰਾ ਰਣ ਵਿੱਚ ਰੁੱਧੇ ਹੋਏ ਹਨ। ਸਰ ਝੜ ਲਾਈ, ਤੀਰਾਂ ਦੀ ਝੜੀ ਲਾ ਦਿੱਤੀ ਹੈ। ਬਰਖੇ ਬਾਣੰ, ਤੀਰਾਂ ਦੀ ਵਰਖਾ ਕਰਦੇ ਹਨ। ਪਰਖੇ ਜਵਾਨੰ, ਅਤੇ ਸੂਰਮਿਆਂ ਦੀ ਪਰਖ ਹੋ ਰਹੀ ਹੈ। ਡਿੱਗੇ ਰਣ ਮਦੰ, ਰਣ ਵਿੱਚ ਕਈ ਡਿੱਗੇ ਪਏ ਹਨ। ਅੱਧੋ ਅਧੰ, ਕਈ ਅੱਧੋ ਅੱਧ ਕੱਟੇ ਪਏ ਹਨ। ਕੱਟੇ ਅੰਗੰ, ਕਈਆਂ ਦੇ ਅੰਗ ਕੱਟੇ ਗਏ ਹਨ। ਰੁੱਝੈ ਜੰਗੰ, ਕਈ ਯੁੱਧ ਵਿੱਚ ਰੁੱਝੇ ਹੋਏ ਹਨ। ਬਾਣਨ ਝੜ ਲਾਇਓ, ਸੂਰਮਿਆਂ ਨੇ ਰਣਭੂਮੀ ਵਿੱਚ ਤੀਰਾਂ ਦੀ ਝੜੀ ਲਾ ਦਿੱਤੀ ਹੈ। ਸਰਬ ਰਸਾਇਓ, ਸਾਰੇ ਕ੍ਰੋਧ ਨਾਲ ਭਰੇ ਹੋਏ ਹਨ। ਬਹੁ ਅਰ ਮਾਰੇ, ਲਵ ਨੇ ਬਹੁਤ ਵੈਰੀ ਮਾਰੇ ਹਨ। ਡੀਲ ਡਰਾਰੇ, ਜਿਨ੍ਹਾਂ ਦੇ ਕੱਦ ਕਾਠ ਡਰਾਉਣੇ ਹਨ। ਡਿੱਗੇ ਰਣ ਭੂਮੰ, ਰਣ ਭੂਮੀ ਵਿੱਚ ਕਈ ਡਿੱਗੇ ਪਏ ਹਨ। ਨਰ ਬਰ ਘੂਮੰ, ਸੂਰਬੀਰ ਫੱਟੜ ਹੋ ਕੇ ਘੁਮੇਰੀਆਂ ਖਾ ਰਹੇ ਹਨ। ਰੱਜੇ ਰਣ ਕਾਇੰ, ਕਈ ਯੁੱਧ ਕਰਦੇ ਰੱਜ ਗਏ ਹਨ। ਚੱਕੇ ਚਾਇੰ, ਅਤੇ ਯੁੱਧ ਦੇ ਚਾਉ ਨਾਲ ਮਚੇ ਹੋਏ ਹਨ। ਅਪੂਰਵ ਛੰਦ। ਗਣੇ ਕੇਤੇ, ਕਿੰਨੇ ਕੁ ਗਿਣੀਏ। ਹਨੇ ਜੇਤੇ, ਜਿਹੜੇ ਮਾਰੇ ਗਏ ਹਨ। ਕਈ ਮਾਰੇ, ਅਨੇਕਾਂ ਮਾਰੇ ਗਏ ਹਨ। ਕਿਤੇ ਹਾਰੇ, ਅਤੇ ਕਿਤਨੇ ਹੀ ਹਾਰ ਕੇ ਭੱਜ ਗਏ ਹਨ। ਸਭੈ ਭਾਜੇ, ਸਾਰੇ ਭੱਜ ਗਏ ਹਨ। ਚਿਤੰਗ ਲਾਜੇ, ਚਿੱਤ ਵਿੱਚ ਸ਼ਰਮਸਾਰ ਹਨ। ਭਜੇ ਭੈ ਕੈ, ਡਰ ਡਰ ਕੇ ਭੱਜੇ ਹਨ। ਜੀਅੰ ਲੈ ਕੈ, ਅਤੇ ਜਾਨ ਬਚਾ ਕੇ ਚਲੇ ਗਏ ਹਨ। ਫਿਰੇ ਜੇਤੇ, ਲੜਨ ਨੂੰ ਜਿੰਨੇ ਵੀ ਮੁੜ ਕੇ ਆਏ। ਹਨੇ ਕੇਤੇ, ਸਾਰੇ ਮਾਰੇ ਗਏ ਹਨ। ਕਿਤੇ ਘਾਏ, ਕਿਤਨੇ ਹੀ ਫੱਟੜ ਹੋਏ ਹਨ। ਕਿਤੇ ਧਾਏ, ਅਤੇ ਕਿਤਨੇ ਭੱਜ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।